ਤੂੰ ਤਾਂ ਬਾਹਲੀ ਗੰਦੀ ਆ।
ਮੈਂ ਦੱਦੀ ਚ ਨਹਾਉਣੀ ਆ।
ਹਾਂ।
ਮੈਂ ਨਹਾਉਂਦੀ, ਮੈਂ ਤਾਂ ਨਹਾਉਣੀ ਆ।
ਬਾਹਲੀ ਗੰਦੀ ਆ ਤੂੰ, ਕਮਲੀ ਆ।
ਮੈਂ ਬਾਹਰ ਨਹਾਉਣੀ ਆ।
ਹਾਂ।
ਮੈਂ ਨਹਾਉਂਦੀ।
ਹੂੰ।
ਤੂੰ ਬਾਹਰ ਨਹਾਉਣੀ ਆ।
ਤੂੰ ਨਹਾਉਣੀ ਹੁੰਦੀ ਆ।
ਬਾਹਰ ਤੂੰ ਨਹਾਉਣੀ ਆ।
ਹੂੰ।
ਤੂੰ ਨਹਾਉਣੀ ਆ।
ਹੈਂ?
ਤੂੰ ਨਹਾਉਣੀ ਆ ਬਾਹਰ।
ਮੈਂ ਤਾਂ ਨਹਾਤੀ ਨਹੀਂ।
ਕਿੱਥੇ?
ਬਾਹਰ ਤੂੰ ਨਹਾਉਣੀ ਹੁੰਦੀ ਆ।
ਦੱਦੀ ਚ?
ਹਾਂ।
ਤੂੰ ਦੱਦੀ ਚ ਨਹੀਂ ਨਹਾਈ?
ਨਾ, ਤੂੰ ਤਾਂ ਬਾਹਲਾ ਬੋਲਦੀ ਆ।
ਤੂੰ ਬਾਹਲਾ ਬੋਲਦੀ ਆ?
ਹਾਂ।
ਤੂੰ ਬਾਹਲਾ ਬੋਲਦੀ ਆ?
ਤੂੰ ਬਾਹਲਾ ਬੋਲਦੀ ਆ, ਮੈਂ ਤਾਂ ਕੋਈ ਨਹੀਂ ਬੋਲਦੀ।
ਮੈਂ ਬਾਹਲਾ ਬੋਲਦੀ ਆ?
ਹਾਂ।
ਮੈਂ ਵੀ ਬੋਲਦਾ, ਤੂੰ ਵੀ ਬੋਲਦੀ ਆ ਬਾਹਲਾ, ਹਨਾ?
ਨਾ, ਮੈਂ ਨਹੀਂ ਬੋਲਦੀ, ਤੂੰ ਬੋਲਦੀ ਆ ਇਕੱਲੀ।
ਕੱਲੀ?
ਹੂੰ।
ਕੱਲੀ।
ਪਾਪਾ ਵੀ ਐਂ ਆਖੀ ਜਾਂਦਾ ਸੀ ਤੇਰਾ, ਸਵਰੀਤ ਬਾਹਲਾ ਬੋਲਦੀ ਆ।
ਮੈਂ ਦੱਦੀ ਆ।
ਉਹਨਾਂ ਨੂੰ ਆ ਜਾਣ ਦੇ, ਫੇਰ ਪੁੱਛੂੰ। ਸਵਰੀਤ ਤਾਂ ਬਾਹਲੀ ਕਮਲੀ ਹੈ। ਹਾਂ, ਗੰਦਾ ਬੱਚਾ ਤੂੰ ਤਾਂ।
ਹੈਂ?
ਗੰਦਾ ਬੱਚਾ ਤੂੰ ਤਾਂ।
ਮੈਂ ਗੰਦਾ ਬੱਚਾ?
ਹਾਂ।
ਤੂੰ ਚੁੱਪ ਨਹੀਂ ਕਰਦੀ।
ਤੂੰ ਨਹੀਂ ਚੁੱਪ ਕਰਦੀ, ਮੈਂ ਤਾਂ ਚੁੱਪ ਹੀ ਆ।
ਤੂੰ ਨਹੀਂ।
ਬਾਹਲਾ ਬੋਲਦੀ ਆ ਤੂੰ।
ਤੂੰ ਬਾਹਲਾ ਬੋਲਦੀ ਆ।
ਤੂੰ ਬੋਲਦੀ ਆ ਬਾਹਲਾ।
ਤੂੰ ਬੋਲਦੀ ਆ ਬਾਹਲਾ।
ਹੂੰ।
ਤੂੰ ਬੋਲਦੀ ਆ।
ਮੈਂ ਕੋਈ ਨਹੀਂ ਬੋਲਦੀ।
ਮੈਂ ਤਾਂ ਮੈਂ ਬਿੱਦਰ ਤੇ ਹੋ ਜਾਣਾ।
ਹੂੰ।
ਮੈਂ ਦੱਦੀ ਆ।
ਹੈਂ?
ਆਤੇ ਤੂੰ, ਮੈਂ ਦੱਦੀ ਆ।
ਇਹ ਗੰਦੀ ਆ। ਤੂੰ ਤਾਂ ਸੋਹਣੀ ਆ।
ਆਤੇ ਮੈਂ ਹੋਣੀ ਆ।
ਆਏਂ ਆਖਿਆ ਉਹਨਾਂ ਨੇ, ਸਵਰੀਤ ਗੰਦੀ ਆ।
ਕਿਹੜਾ?
ਹਾਂ, ਸਵਰੀਤ ਗੰਦੀ ਆ, ਐਂ ਆਖਿਆ ਉਹਨਾਂ ਨੇ।
ਗੱਪ ਮਾਰਦਾ।
ਗੱਪ ਮਾਰਦਾ? ਆਹੋ, ਮਾਰਦੇ ਆ ਗੱਪ।
ਗੱਪ ਮਾਰੀ ਤੂੰ ਆਏ ਗੱਪ ਮਾਰਾ।